ਸਰ ਨੌ ਸੌ ਲਾਸਟ ਤੇ ਮੈਂ ਸੱਤ ਸੌ ਅੱਠ ਸੌ ਦਾ ਪੇਪਰ
ਹੋ ਵਾਹਿਗੁਰੂ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਇੱਕ ਨਾ ਬੜੀ ਕਾਮਨ ਜਿਹੀ ਕੁਐਰੀ ਆ ਬੱਚਿਆਂ ਦੀ, ਜੋ ਮੈਨੂੰ ਅਕਸਰ ਬੱਚੇ ਪੁੱਛਦੇ ਆ ਕਿ ਸਰ, ਸੈਲਫ ਸਟੱਡੀ ਕਰਕੇ ਅਸੀਂ ਕਿੱਦਾਂ ਪੀਸੀਐਸ ਦੇ ਮੇਨਸ ਦੀ ਤਿਆਰੀ ਕਰ ਸਕਦੇ ਹਾਂ? ਪਹਿਲਾ ਤਾਂ ਸਵਾਲ ਇਹ ਹੁੰਦਾ ਵੀ ਕੀ ਸੈਲਫ ਸਟੱਡੀ ਕਰ ਸਕਦੇ ਹਾਂ? ਓਬਵੀਅਸ ਆ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈਗੀ, ਬਹੁਤ ਸਾਰੇ ਬੱਚੇ ਕਰਦੇ ਵੀ ਆ, ਪਰ ਕੌਣ ਕੌਣ ਕਰ ਸਕਦਾ ਹੈ ਨਾ? ਕੀ ਮੈਂ ਕਰ ਸਕਦਾ ਜਾਂ ਕੋਈ ਕਿੱਦਾਂ ਦਾ ਸਪੈਸ਼ਲ ਇਹਦੇ ਲਈ ਸਾਨੂੰ ਕੀ ਕਰਨਾ ਪਊਗਾ? ਮੈਂ ਸਾਰੀ ਜਾਣਕਾਰੀ ਦਊਂਗਾ, ਸੋ ਬੜੇ ਧਿਆਨ ਦੇ ਨਾਲ ਇਸ ਵੀਡੀਓ ਨੂੰ ਦੇਖਣਾ ਆ, ਠੀਕ ਹੈ? ਉਸ ਤੋਂ ਬਾਅਦ ਤੁਸੀਂ ਡਿਸਾਈਡ ਕਰਨਾ ਆ ਵੀ ਸੈਲਫ ਸਟੱਡੀ ਕਿੱਦਾਂ ਕਰਨੀ ਜੀ। ਸੋ ਚਲੋ ਕਰਦੇ ਹਾਂ ਫਿਰ ਸ਼ੁਰੂਆਤ। ਉਮੀਦ ਕਰਦਾ ਮੇਰੀ ਆਵਾਜ਼ ਪ੍ਰੋਪਰ ਆ ਰਹੀ ਹੋਊਗੀ। ਦੇਖੋ, ਦੋ ਚੀਜ਼ਾਂ ਆ ਜੀ। ਸਾਨੂੰ ਐਗਜ਼ਾਮ ਕਲੀਅਰ ਕਰਨ ਦੇ ਲਈ ਕੰਟੈਂਟ ਦਾ ਹੋਣਾ ਬਹੁਤ ਜ਼ਰੂਰੀ ਹੈ, ਹੈ ਨਾ? ਸੋ ਸੈਲਫ ਸਟੱਡੀ ਤੁਸੀਂ ਕਿੱਦਾਂ ਕਰ ਸਕਦੇ ਹੋ, ਮੈਂ ਤੁਹਾਨੂੰ ਦੱਸੂਗਾ। ਉਹਦੇ ਲਈ ਕੀ ਕਰਨਾ ਪੈਣਾ, ਦੋ ਤਰੀਕੇ ਨਾਲ ਤੁਹਾਨੂੰ ਪ੍ਰਿਪੇਅਰ ਹੋਣਾ ਪੈਣਾ। The first one is on the basis of the content level. So ਤੁਸੀਂ ਕੰਟੈਂਟ ਲੈਵਲ ਦੇ ਲਈ ਜਿਹੜਾ ਹੈਗਾ ਉਹ ਤਿਆਰ ਰਹੋ ਕਿ ਤੁਹਾਡੇ ਕੋਲ ਪ੍ਰੋਪਰ ਕੰਟੈਂਟ ਹੋਵੇ, ਹੈ ਨਾ? ਐਂਡ the second ਕੀ ਹੈ ਸਾਡੇ ਕੋਲੇ ਵੀ ਅਸੀਂ ਕਿਸ ਤਰੀਕੇ ਨਾਲ ਆਪਣੀ ਪ੍ਰੀਪਰੇਸ਼ਨ ਨੂੰ ਜਿਹੜਾ ਹੈਗਾ ਉਹ ਮਾਈਂਡ ਲੈਵਲ ਤੇ ਸਟਰੋਂਗ ਕਰ ਸਕਦੇ ਹਾਂ। ਦੋ ਚੀਜ਼ਾਂ, ਕਿਉਂਕਿ ਉਸ ਚੀਜ਼ ਨੂੰ ਕਿੱਦਾਂ ਇੰਪਲੀਮੈਂਟ ਕਰਨਾ ਸਾਡੇ ਲਈ ਬਹੁਤ ਵੱਡਾ ਇੱਕ ਟਾਸਕ ਹੁੰਦਾ ਹੈ। ਹੁਣ ਕੰਟੈਂਟ ਦੀ ਗੱਲ ਕਰਨਾ, ਜੇ ਤੁਸੀਂ ਸੈਲਫ ਸਟੱਡੀ ਕਰਨਾ ਚਾਹੁੰਦੇ ਹੋ, ਸਭ ਤੋਂ ਪਹਿਲਾ ਕੰਮ ਤੁਹਾਡਾ ਕੀ ਹੋਊਗਾ ਕਿ ਤੁਸੀਂ ਸਾਰੇ ਸਬਜੈਕਟਸ ਦੇ ਸ਼ਾਰਟ ਨੋਟਸ ਬਣਾਓ। ਆਲ ਸਬਜੈਕਟਸ, ਠੀਕ ਹੈ ਜੀ, ਜਿੰਨੇ ਵੀ ਤੁਹਾਡੇ ਕੋਲ ਸਬਜੈਕਟ ਆ ਉਹਨਾਂ ਦੇ ਸ਼ਾਰਟ ਨੋਟਸ ਜ਼ਰੂਰ ਬਣਾਓ। ਸਰ, ਇਹ ਕਿੱਦਾਂ ਬਣਾ ਸਕਦੇ ਆ? ਸੁਣੋ ਧਿਆਨ ਦੇ ਨਾਲ। ਸਭ ਤੋਂ ਪਹਿਲਾ ਕੰਮ ਅਸੀਂ ਕੀ ਕਰਨਾ ਵੀ ਪੀਸੀਐਸ ਦੇ ਪੀਵਾਈਕਿਊਜ਼ ਨੂੰ ਐਨਾਲਿਸਿਸ ਕਰਨਾ, ਯੂਪੀਐਸਸੀ ਦੇ ਪੀਵਾਈਕਿਊਜ਼ ਨੂੰ ਐਨਾਲਿਸਿਸ ਕਰਨਾ। ਮੈਨੂੰ ਪਤਾ ਲੱਗ ਜੂਗਾ ਵੀ ਕਿਹੜੇ ਕਿਹੜੇ ਥੀਮ ਦੇ ਵਿੱਚੋਂ ਕੁਐਸਚਨ ਬਾਰ-ਬਾਰ ਆ ਰਹੇ ਆ, ਆਈਡੀਆ ਹੋ ਗਿਆ। ਉਸ ਚੀਜ਼ ਨੂੰ ਅਸੀਂ ਕੀ ਕਰਾਂਗੇ? ਉਸ ਚੀਜ਼ ਨੂੰ ਕਰੰਟ ਅਫੇਅਰਸ ਦੇ ਨਾਲ ਰਿਲੇਟ ਕਰ ਦਾਂਗੇ। ਇਸ ਵਾਰ ਜ਼ਿਆਦਾ ਨਿਊਜ਼ ਦੇ ਵਿੱਚ ਕੀ ਆ, ਉਸ ਚੀਜ਼ ਨੂੰ ਕਰੰਟ ਨਾਲ ਰਿਲੇਟ ਕਰ ਦਿਓ। ਤੁਹਾਡੇ ਸਾਰੇ ਸਬਜੈਕਟਸ ਦੇ ਸ਼ਾਰਟ ਨੋਟਸ ਇਸ ਤਰੀਕੇ ਨਾਲ ਬਣਨਗੇ। ਯਾਨੀ ਕਿ ਤੁਹਾਨੂੰ ਕੀ ਕਰਨਾ ਪਊਗਾ? ਤੁਹਾਨੂੰ ਪ੍ਰੋਪਰਲੀ ਪੀਵਾਈਕਿਊਜ਼ ਐਨਾਲਿਸਿਸ ਕਰਨੇ ਪੈਣੇ ਆ, ਚਾਹੇ ਉਹ ਪੀਸੀਐਸ ਦੇ, ਚਾਹੇ ਯੂਪੀਐਸਸੀ ਦੇ। ਉਹਨਾਂ ਦੇ ਥੀਮ ਕੱਢੋ, ਉਸ ਥੀਮ ਦੇ ਅਰਾਊਂਡ ਕਰੰਟ ਅਫੇਅਰਸ ਕੀ ਚੱਲ ਰਿਹਾ ਉਹਨਾਂ ਨੂੰ ਇਹਦੇ ਨਾਲ ਅਟੈਚ ਕਰੋ, ਸੋ that ਕਿ ਤੁਹਾਡੇ ਇੱਕ ਮੇਨਸ ਦੇ ਨੋਟਸ ਰੈਡੀ ਹੋ ਜਾਣ। ਓਕੇ ਜੀ, ਹੁਣ ਜਦੋਂ ਨੋਟਸ ਰੈਡੀ ਹੋ ਗਏ, ਉਹਨਾਂ ਨੋਟਸ ਨੂੰ ਦੂਜਾ ਪੁਆਇੰਟ ਸਾਡਾ ਕੀ ਆ ਵੀ ਰੀਡ ਕਰਨਾ ਸੀ। ਉਹਨਾਂ ਨੂੰ ਅਸੀਂ ਰੀਡ ਕਰਨਾ, ਪ੍ਰੋਪਰਲੀ ਪੜ੍ਹਨਾ, ਸਮਝਣਾ। ਤੀਜੇ ਨੰਬਰ ਦੇ ਉੱਤੇ ਉਹਨਾਂ ਵਿੱਚੋਂ ਕਿਸ ਤਰੀਕੇ ਦੇ ਕੁਐਸਚਨ ਬਣ ਸਕਦੇ ਆ, ਅਸੀਂ ਕੁਐਸਚਨ ਫਰੇਮ ਕਰਨੇ ਆ। ਮੰਨ ਲਓ ਮੈਂ ਇੱਕ ਟੌਪਿਕ ਪੜ੍ਹਿਆ, ਮੈਂ ਆਈਡੀਆ ਲਾਉਣਾ ਵੀ ਕਿੱਦਾਂ ਦੇ ਕੁਐਸਚਨ ਬਣ ਸਕਦੇ ਆ, ਫਿਰ ਉਹਨਾਂ ਦੀ ਆਨਸਰ ਰਾਈਟਿੰਗ ਪ੍ਰੈਕਟਿਸ ਅਸੀਂ ਕਰਨੀ ਆ, ਠੀਕ ਹੈ? ਸੋ ਉਹਨਾਂ ਦੀ ਆਨਸਰ ਰਾਈਟਿੰਗ ਪ੍ਰੈਕਟਿਸ ਕਰਨੀ ਹੈ। ਚੌਥਾ ਸਟੈਪ ਮੇਰੇ ਕੋਲ ਕੀ ਹੈ? ਜਦੋਂ ਮੈਂ ਆਪਦੇ ਨੋਟਸ ਵੀ ਬਣਾ ਲਏ ਆ, ਕਿੱਦਾਂ ਬਣਾਉਣੇ ਮੈਂ ਦੱਸ ਚੁੱਕਾ ਆ, ਉਹਨਾਂ ਨੂੰ ਰੀਡ ਕਰਨਾ, ਸਰ ਹਾਂਜੀ ਰੀਡ ਕਰਨਾ, ਰਿਵਾਈਜ਼ ਕਰਨਾ, ਉਹਨਾਂ ਦੇ ਵਿੱਚੋਂ ਕੁਐਸਚਨ ਫਰੇਮ ਕਰਨੇ ਤੇ ਉਹਨਾਂ ਦੇ ਅਸੀਂ ਆਨਸਰਸ ਲਿਖਣੇ ਆ।
ਜਦੋਂ ਆਨਸਰਸ ਲਿਖ ਲਏ ਤਾਂ ਫਿਰ ਉਹਨਾਂ ਨੂੰ ਅਸੀਂ ਚੈੱਕ ਵੀ ਕਰਨਾ, ਐਨਾਲਿਸਿਸ ਜਿਹਨੂੰ ਅਸੀਂ ਕਹਿ ਦਿੰਦੇ ਹਾਂ। ਸੋ ਇਹਨਾਂ ਆਨਸਰਸ ਦਾ ਐਨਾਲਿਸਿਸ ਕਰਨਾ ਬਹੁਤ ਜ਼ਰੂਰੀ ਹੈ, ਬਹੁਤ ਜ਼ਰੂਰੀ ਹੈ। ਠੀਕ ਹੈ ਸਰ, ਓਕੇ ਜੀ। ਉਹ ਤੋਂ ਬਾਅਦ ਫਿਰ ਤੁਸੀਂ ਕਿਸੇ ਤੋਂ ਐਡਵਾਈਜ਼ ਲੈਣੀ ਹੈ ਜਿਹੜਾ ਤੁਹਾਨੂੰ ਗਾਈਡ ਕਰ ਸਕੇ ਵੀ ਕਿੱਦਾਂ ਕੁਐਸਚਨ ਸਹੀ ਹੈ, ਗਲਤ ਹੈ, ਠੀਕ ਹੈ ਜਾਂ ਨਹੀਂ ਠੀਕ। ਇਹ ਬਹੁਤ ਸਾਰੀਆਂ ਚੀਜ਼ਾਂ ਹੋ ਜਾਂਦੀਆਂ ਨੇ, ਗਾਈਡੈਂਸ ਇੱਥੇ ਬਹੁਤ ਜ਼ਰੂਰੀ। ਉਸ ਤੋਂ ਬਾਅਦ ਅਸੀਂ ਸਪੈਸ਼ਲ ਫੋਕਸ ਕਰਨਾ ਹੈ E L S E L S ਤੇ, ਯਾਨੀ ਕਿ ਐਸੇ ਦੇ ਉੱਤੇ, ਲੈਂਗੁਏਜ ਪੇਪਰ ਤੇ ਸਟੈਟਸ ਦੇ ਉੱਤੇ। ਜਿਹੜੇ ਬੱਚੇ ਵੀ ਤੁਸੀਂ ਹੈਗੇ ਹੋ, ਪੰਜਾਬੀ ਨੂੰ ਇਗਨੋਰ ਨਾ ਕਰਿਓ। ਪੰਜਾਬੀ ਦੀਆਂ ਕਾਫੀ ਸਾਰੀਆਂ ਕਿਤਾਬਾਂ ਆਉਂਦੀਆਂ ਨੇ, ਉਹਨਾਂ ਨੂੰ ਰੀਡ ਕਰੋ। ਇੰਗਲਿਸ਼ ਦੀਆਂ ਕਾਫੀ ਸਾਰੀਆਂ ਮਾਰਕੀਟ 'ਚ ਕਿਤਾਬਾਂ, ਉਹਨਾਂ ਨੂੰ ਰੀਡ ਕਰੋ ਧਿਆਨ ਦੇ ਨਾਲ। ਪੀ ਵਾਈ ਕਿਊਜ਼ ਦੇ ਨਾਲ ਮੈਚ ਕਰੋ ਵੀ ਕੀ ਸਾਡੇ ਕੋਲ ਪੀ ਵਾਈ ਕਿਊਜ਼ ਹੈਗੇ ਆ, ਕੀ ਇੱਥੋਂ ਕਿੱਦਾਂ ਦੇ ਕੁਐਸਚਨ ਬਣ ਸਕਦੇ ਆ। ਉਹਨਾਂ ਨੂੰ ਮੈਚ ਕਰਕੇ ਅਸੀਂ ਅੱਗੇ ਚੱਲਣਾ ਹੈ ਜੀ, ਠੀਕ ਹੈ। ਸੋ ਉਹਦੇ ਨਾਲ ਨਾਲ ਹੀ ਇੱਕ ਗਾਈਡੈਂਸ ਤੇ ਮੈਂਟਰਸ਼ਿਪ ਦਾ ਹੋਣਾ ਬਹੁਤ ਜ਼ਰੂਰੀ ਹੈ। ਇਹ ਤਾਂ ਹੋ ਗਈਆਂ ਬਹੁਤ ਸਾਰੀਆਂ ਬੇਸਿਕ ਜਿਹੀਆਂ ਗੱਲਾਂ, ਗਾਈਡੈਂਸ ਤੇ ਮੈਂਟਰਸ਼ਿਪ। ਇੱਕ ਹੋਰ ਟੈਸਟ ਸੀਰੀਜ਼ ਅਸੀਂ ਜ਼ਰੂਰ ਅਟੈਂਪਟ ਕਰਨੀ ਹੈ ਜੀ, ਟੈਸਟ ਸੀਰੀਜ਼ ਅਸੀਂ ਜ਼ਰੂਰ ਲਾਉਣੀ ਹੈ। ਸੋ ਇਹ ਚੀਜ਼ਾਂ ਨੇ ਜੇ ਤੁਸੀਂ ਸੈਲਫ ਸਟੱਡੀ ਕਰਨਾ ਚਾਹੁੰਦੇ ਹੋ। ਸਰ, ਕੌਣ ਕਰ ਸਕਦਾ ਹੈ? ਦੇਖੋ, ਜਿਹੜਾ ਬੱਚਾ ਯੂ ਪੀ ਐਸ ਸੀ ਦੀ ਤਿਆਰੀ ਕਰ ਚੁੱਕਾ, ਜਿਹਨੇ ਆਲਰੇਡੀ ਐਗਜ਼ਾਮ ਦਿੱਤਾ ਹੋਇਆ, ਮੈਨੂੰ ਲੱਗਦਾ ਨਹੀਂ ਵੀ ਉਹਨੂੰ ਦੁਬਾਰਾ G S one, G S two, G S three, G S four ਦੀਆਂ ਕਲਾਸਾਂ ਲਾਉਣ ਦੀ ਲੋੜ ਆ। ਇੱਕ ਵਾਰ ਮੈਂ ਸਾਰੇ ਸਬਜੈਕਟ ਇੱਥੇ ਲਿਖ ਦੇਣਾ ਸੋ that ਕਿ ਤੁਹਾਨੂੰ ਦੁਬਾਰਾ ਚੀਜ਼ਾਂ ਕਲੀਅਰ ਹੋ ਜਾਣ। ਜੇ ਮੈਂ ਗੱਲ ਕਰਾਂ G S one ਦੀ, G S two, G S three, G S four, ਠੀਕ ਹੈ। G S one ਦੇ ਲਈ ਮੈਂ ਲਗਭਗ ਪੰਦਰਾਂ ਡੇਜ਼ ਦਾ ਟਾਰਗੇਟ ਲੈ ਕੇ ਚੱਲ ਸਕਦਾ। ਮੈਂ ਤਾਂ ਪੰਦਰਾਂ ਦਿਨ ਦਾ ਟਾਰਗੇਟ ਲਿਆ ਤੇ ਜਿੰਨਾ ਮੈਨੂੰ ਪੈਟਰਨ ਮੈਂ ਦੱਸਿਆ ਆ, ਉਹ ਪੀ ਵਾਈ ਕਿਊਜ਼ ਦੇਖੋ ਤੇ ਉਸ ਪੈਟਰਨ ਦੇ ਅਕੋਰਡਿੰਗ ਮੈਂ ਪੰਦਰਾਂ ਦਿਨ ਦੇ ਵਿੱਚ ਇਹਨੂੰ ਕੰਪਲੀਟ ਕਰ ਸਕਦਾ ਆ। ਓਕੇ ਜੀ। ਦੂਜਾ ਮੇਰਾ ਕੀ ਆ? ਮੈਂ ਸੇਮ ਪੰਦਰਾਂ ਦਿਨ ਇਹਦੇ ਲਈ ਲਏ, ਸੇਮ ਪੰਦਰਾਂ ਦਿਨ ਇਹਦੇ ਲਈ ਲਏ, ਸੇਮ ਪੰਦਰਾਂ ਦਿਨ ਇਹਦੇ ਲਈ ਲਏ, ਯਾਨੀ ਕਿ ਮੇਰੇ ਕੋਲ ਸੱਠ ਦਿਨ ਦਾ ਟਾਈਮ ਪੀਰੀਅਡ ਲੱਗੂਗਾ ਇਹ ਚਾਰ ਸਬਜੈਕਟਸ ਨੂੰ ਕੰਪਲੀਟ ਕਰਨ ਦਾ। ਹੁਣ ਜਦੋਂ ਮੈਂ ਚਾਰ ਦਿਨ ਦੇ ਵਿੱਚ ਇਹਨਾਂ ਚੀਜ਼ਾਂ ਨੂੰ ਕੰਪਲੀਟ ਕਰਦਾ ਆ, ਠੀਕ ਆ, ਜਾਂ ਕਰਦੀ ਆ, ਤਾਂ ਮੈਨੂੰ ਹੋਊਗਾ ਵੀ ਠੀਕ ਹੈ ਸਰ, ਮੇਰਾ ਇਹ ਪ੍ਰੋਪਰਲੀ ਸਿਸਟਮ ਜਿਹੜਾ ਉਹ ਚੱਲ ਰਿਹਾ ਜੀ, ਓਕੇ ਚੱਲ ਰਿਹਾ, ਠੀਕ ਹੈ। ਇਹਦੇ ਨਾਲ ਨਾਲ ਮੈਂ ਲੈਂਗੁਏਜ ਦੇ ਉੱਤੇ ਵੀ ਜ਼ਰੂਰ ਧਿਆਨ ਦੇਣਾ ਹੈ। ਲੈਂਗੁਏਜ ਲੈਂਗੁਏਜ ਦੇ ਲਈ ਤੁਸੀਂ ਮਾਰਕੀਟ ਦੇਖੋਗੇ, ਨਰਿੰਦਰ ਸਿੰਘ ਦੁੱਗਲ ਦੀ ਕਿਤਾਬ ਆਉਂਦੀ ਹੈ ਜਾਂ ਇੰਗਲਿਸ਼ ਦੀਆਂ ਹੋਰ ਕਾਫੀ ਸਾਰੀਆਂ ਬੁੱਕਸ ਨੇ। ਸੋ ਇੱਕ ਦੋ ਵਧੀਆ ਜਿਹੜੀਆਂ ਕਿਤਾਬਾਂ ਹੈਗੀਆਂ ਨੇ, ਉਹਨਾਂ ਬੁੱਕਸ ਨੂੰ ਮਾਰਕੀਟ ਚੋਂ ਲਿਆਓ ਤੇ ਡੇਲੀ ਤੁਸੀਂ ਡੇਲੀ ਜਿਹੜਾ ਹੈਗਾ ਉਹ ਇੱਕ ਤੋਂ ਦੋ ਘੰਟੇ ਲੈਂਗੁਏਜ ਨੂੰ, ਮਤਲਬ ਇੱਕ ਘੰਟਾ ਪੰਜਾਬੀ, ਇੱਕ ਘੰਟਾ ਅੰਗਰੇਜ਼ੀ ਜ਼ਰੂਰ ਦੇਣਾ ਹੈ ਜੀ। ਦੋ ਘੰਟੇ ਅਸੀਂ ਲੈਂਗੁਏਜ ਨੂੰ ਜ਼ਰੂਰ ਦੇਣੇ ਆ। ਇਹ ਵਾਲਾ ਕੰਮ ਤੁਸੀਂ ਦਿਨ ਦਾ ਚਾਰ ਤੋਂ ਪੰਜ ਘੰਟੇ ਦਾ ਰੱਖੋ ਨੋਟਸ ਬਣਾਉਣ ਦਾ। ਤੇ ਇਸੇ ਦਿਨ ਅਸੀਂ ਡੇਲੀ ਹੋਰ ਕੀ ਕਰਨਾ ਆ? ਆਨਸਰ ਰਾਈਟਿੰਗ ਪ੍ਰੈਕਟਿਸ ਵੀ ਜ਼ਰੂਰ ਕਰਨੀ ਹੈ ਜੀ। ਹੁਣ ਜਿਹੜੇ ਬੱਚੇ ਹੈਗੇ ਯੂ ਪੀ ਐਸ ਸੀ ਵਾਲੇ, ਜਿਨ੍ਹਾਂ ਨੇ ਆਲਰੇਡੀ ਐਗਜ਼ਾਮ ਦਿੱਤਾ ਆ ਜਾਂ ਜਿਨ੍ਹਾਂ ਨੇ ਪਿਛਲੀ ਵਾਰ ਪੀ ਸੀ ਐਸ ਦਿੱਤਾ ਸੀਗਾ, ਮਤਲਬ ਜਿਨ੍ਹਾਂ ਨੂੰ ਪੀ ਸੀ ਐਸ ਦੀ ਨਹੀਂ ਮੈਂ ਗੱਲ ਕਰੂੰ, ਯੂ ਪੀ ਐਸ ਸੀ ਵਾਲੇ ਜਿਨ੍ਹਾਂ ਨੇ ਪਿਛਲੀ ਵਾਰ ਮੇਨਸ ਲਿਖਿਆ ਆ, ਜਾਂ ਇਸ ਵਾਰ ਮੇਨਸ ਲਿਖਿਆ ਹੈ, ਉਹਨਾਂ ਨੂੰ ਮੈਨੂੰ ਨਹੀਂ ਲੱਗਦਾ ਵੀ ਜੀ ਐਸ ਵਨ ਦੇ ਵਿੱਚ ਕੋਈ ਦਿੱਕਤ ਆਊਗੀ, ਜੀ ਐਸ ਟੂ ਦੇ ਵਿੱਚ ਦਿੱਕਤ ਨਹੀਂ ਆਊਗੀ, ਜੀ ਐਸ ਥ੍ਰੀ, ਜੀ ਐਸ ਫੋਰ ਇੱਥੇ ਦਿੱਕਤ ਕੋਈ ਵੀ ਨਹੀਂ ਆਊਗੀ। ਹਾਂ, ਉਹਨਾਂ ਨੂੰ ਸਟੈਟਸ ਇੱਕ ਨਹੀਂ ਆਉਂਦਾ ਹੋਊਗਾ, ਉਹ ਸਟੈਟਸ ਦੇ ਉੱਤੇ ਜਿਹੜਾ ਹੈਗਾ ਉਹ ਜ਼ਰੂਰ ਕੰਮ ਕਰ ਸਕਦੇ ਨੇ। ਲੇਕਿਨ ਹਾਂ, ਲੈਂਗੁਏਜ ਨੂੰ ਜ਼ਰੂਰ ਕਮਾਂਡ ਕਰਕੇ ਰੱਖਿਓ। ਲੈਂਗੁਏਜ ਨੂੰ ਅਸੀਂ ਇਗਨੋਰ ਨਹੀਂ ਕਰ ਸਕਦੇ। ਲੈਂਗੁਏਜ ਦੇ ਉੱਤੇ ਅਸੀਂ ਸਾਡੀ ਕਮਾਂਡ ਹੋਣੀ ਬਹੁਤ ਜ਼ਰੂਰੀ ਹੈ। ਸੋ ਸੈਲਫ ਸਟੱਡੀ ਦੇ ਲਈ ਇਹ ਉਹਨਾਂ ਬੱਚਿਆਂ ਲਈ ਬਹੁਤ ਜ਼ਰੂਰੀ ਹੈ, ਸੈਲਫ ਸਟੱਡੀ ਕਰ ਸਕਦੇ ਨੇ ਜਿਹੜੇ ਬੱਚੇ ਯੂ ਪੀ ਐਸ ਸੀ ਵਾਲੇ ਹੈਗੇ ਆ। ਜੇ ਤੁਸੀਂ ਪਹਿਲੀ ਵਾਰ ਪੀ ਸੀ ਐਸ ਦਾ ਪ੍ਰੀ ਕਲੀਅਰ ਕੀਤਾ ਆ, ਜੇ ਤੁਸੀਂ ਫਿਰ ਵੀ ਸੈਲਫ ਸਟੱਡੀ ਕਰਨਾ ਚਾਹੁੰਦੇ ਹੋ, ਤਾਂ ਤੁਹਾਨੂੰ ਮੈਂ ਦੱਸ ਦਿੱਤਾ ਪ੍ਰੋਪਰਲੀ ਵੀ ਤੁਸੀਂ ਜਿਹੜੇ ਮੈਂ ਪੈਟਰਨ ਦੱਸੇ ਸੀਗੇ ਵੀ ਪੀ ਵਾਈ ਕਿਊਜ਼ ਐਨਾਲਿਸਿਸ ਕਰੋ, ਉਹਨਾਂ ਦੇ ਕਰੰਟ ਨਾਲ ਰਿਲੇਟ ਕਰਕੇ ਤੁਸੀਂ ਆਪਣੇ ਨੋਟਸ ਬਣਾ ਕੇ ਫਿਰ ਹੀ ਪੜ੍ਹ ਸਕਦੇ ਹੋ, ਠੀਕ ਹੈ। ਹੁਣ ਲੈਂਗੁਏਜ ਤੇ ਫੋਕਸ ਕਰਨਾ, ਹਾਂਜੀ ਕਰਨਾ, ਡਨ ਹੈ ਜਿੱਥੋਂ ਤੱਕ ਕਲੀਅਰ ਹੈ। ਇਹ ਗੱਲ ਹੈਗੀ ਟੈਸਟ ਸੀਰੀਜ਼ ਦੀ। ਹੁਣ ਟੈਸਟ ਸੀਰੀਜ਼ ਦੀ ਗੱਲ ਕਰਾਂ, ਟੈਸਟ ਸੀਰੀਜ਼ Punjab PCS ਦੇ ਲਈ ਸਭ ਦੇ ਲਈ ਜ਼ਰੂਰੀ ਹੈ ਜੀ। ਟੈਸਟ ਸੀਰੀਜ਼ ਸਭ ਦੇ ਲਈ ਜ਼ਰੂਰੀ ਹੈ, ਚਾਹੇ ਤੁਸੀਂ ਸੈਲਫ ਸਟੱਡੀ ਵਾਲੇ ਹੋ, ਚਾਹੇ ਤੁਸੀਂ ਨਹੀਂ ਕਰ ਰਹੇ ਸੈਲਫ ਸਟੱਡੀ, ਕਿਤੋਂ ਪੜ੍ਹ ਰਹੇ ਹੋ। ਟੈਸਟ ਸੀਰੀਜ਼ ਨੂੰ ਮਿਸ ਬਿਲਕੁਲ ਵੀ ਨਹੀਂ ਕਰਨਾ ਜੀ, ਬਿਲਕੁਲ ਵੀ ਨਹੀਂ ਕਰਨਾ। ਇੱਥੇ ਅਸੀਂ ਫੋਕਸ ਆਪਦਾ ਜ਼ਰੂਰ ਬਣਾ ਕੇ ਰੱਖਾਂਗੇ ਰੱਖਾਂਗੇ ਤੇ ਇੱਕ ਇਹਦੇ ਨਾਲ ਨਾਲ ਮੈਂਟਰਸ਼ਿਪ ਤੇ ਗਾਈਡੈਂਸ ਬਹੁਤ ਜ਼ਰੂਰੀ ਹੈ। ਹੁਣ ਮੈਂ ਚੀਜ਼ ਅਨਾਉਂਸ ਕਰਨ ਲੱਗਾ ਆ, ਜਿਹੜੇ ਬੱਚੇ ਯੂ ਪੀ ਐਸ ਸੀ ਵਾਲੇ ਹੈਗੇ ਆ, ਕਿਉਂਕਿ ਹੁਣ ਅਸੀਂ ਚੰਡੀਗੜ੍ਹ ਆ ਚੁੱਕੇ ਹਾਂ ਜੀ, ਠੀਕ ਹੈ, ਵੀ ਆਰ ਇਨ ਚੰਡੀਗੜ੍ਹ, ਅਸੀਂ ਚੰਡੀਗੜ੍ਹ ਦੇ ਵਿੱਚ ਆ ਚੁੱਕੇ ਹਾਂ ਜੀ। ਸੋ ਜੇ ਕੋਈ ਇਦਾਂ ਦਾ ਸਟੂਡੈਂਟ ਹੈ ਚੰਡੀਗੜ੍ਹ ਜਾਂ ਉਦੋਂ ਨੇੜੇ ਦਾ, ਜਿਹਨੇ ਪਹਿਲਾਂ ਯੂ ਪੀ ਐਸ ਸੀ ਦਾ ਪੇਪਰ ਦਿੱਤਾ ਹੈ ਤੇ ਹੁਣ ਉਹ ਪੀ ਸੀ ਐਸ ਦਾ ਦੇਣਾ ਚਾਹੁੰਦਾ ਆ, ਬਾਈ ਇੱਕ ਵਾਰ ਸਾਡੇ ਕੋਲੇ ਜ਼ਰੂਰ ਆਓ, ਵਿਜ਼ਿਟ ਕਰੋ, ਇੱਕ ਵਾਰ ਆਪਦੇ ਨੋਟਸ ਚੈੱਕ ਕਰਾ ਜਾਓ, ਅਸੀਂ ਚੈੱਕ ਕਰ ਲਾਂਗੇ, ਦੇਖ ਲਾਂਗੇ, ਤੁਹਾਨੂੰ ਪ੍ਰੋਪਰਲੀ ਗਾਈਡ ਕਰ ਦਾਂਗੇ। ਇਹਦੇ ਕੋਈ ਵੀ ਤੁਹਾਡੇ ਕੋਲੋਂ ਚਾਰਜਸ ਨਹੀਂ ਲਏ ਜਾਣਗੇ। ਸੋਚੋ ਨਾ ਵੀ ਸਾਡੇ ਤੋਂ ਸਰ ਪੈਸੇ ਲੈਣਗੇ, ਨਹੀਂ ਨਹੀਂ, ਤੁਸੀਂ ਆਓ, ਸਿੰਪਲੀ ਇੱਕ ਵਾਰ ਆਪਦੇ ਨੋਟਸ ਚੈੱਕ ਕਰਾਓ। ਹਾਂ, ਹਫਤੇ ਦਸ ਦਿਨ ਨਹੀਂ, ਮਹੀਨੇ ਬਾਅਦ ਆਓ, ਇੱਕ ਵਾਰ ਉਹਦੇ ਆਨਸਰ ਚੈੱਕ ਕਰਾ ਲਓ ਸਾਨੂੰ। ਇੱਕ ਵਾਰ ਉਹ ਮੈਂ ਸਰ ਇਦਾਂ ਦਾ ਲਿਖਦਾ, ਪਲੀਜ਼ ਚੈੱਕ ਕਰ ਦਿਓ, ਅਸੀਂ ਤੁਹਾਡੇ ਆਨਸਰ ਵੀ ਚੈੱਕ ਜ਼ਰੂਰ ਕਰਾਂਗੇ। ਅਲਟੀਮੇਟਲੀ ਸਾਨੂੰ ਉਹ ਬੱਚੇ ਚਾਹੀਦੇ ਜਿਹੜੇ ਰਿਜ਼ਲਟ ਲੈ ਕੇ ਆਉਣ, ਠੀਕ ਹੈ। ਸੋ ਤੁਸੀਂ ਆਓ ਤੇ ਆਪਦਾ ਚੈੱਕ ਕਰਾ ਕੇ ਆਪਦੀ ਸੈਲਫ ਸਟੱਡੀ ਨੂੰ ਕੰਟੀਨਿਊ ਕਰ ਲਓ। ਲੇਕਿਨ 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 ਇੱਕ ਗੱਲ ਧਿਆਨ ਰੱਖਿਓ, ਜਿਹੜੇ ਬੱਚੇ ਯੂ ਪੀ ਐਸ ਸੀ ਵਾਲੇ ਨਹੀਂ ਹੈਗੇ, ਜਿਨ੍ਹਾਂ ਨੇ ਪਹਿਲੀ ਵਾਰ ਪੀ ਸੀ ਐਸ ਦਾ ਪ੍ਰੀ ਦਿੱਤਾ ਆ, ਕਲੀਅਰ ਆ ਤੇ ਹੁਣ ਮੇਨਸ ਸੋਚ ਰਹੇ ਆ, ਇਹ ਸੋਚਣਾ ਵੀ ਅਸੀਂ ਆਖਰੀ ਵਾਰੀ ਮੇਨਸ ਦੇਣਾ ਆ, ਅਸੀਂ ਇਸ ਵਾਰ ਕਲੀਅਰ ਕਰਨਾ, ਤੇ ਤੁਹਾਡੇ ਕੋਲ ਇੰਨਾ ਸਮਾਂ ਨਹੀਂ ਹੋਊਗਾ ਕਿ ਤੁਸੀਂ ਪ੍ਰੋਪਰਲੀ ਨੋਟਸ ਬਣਾ ਲਓ, ਤੁਹਾਡੇ ਕੋਲੇ ਤਜਰਬਾ ਨਹੀਂ ਹੋਊਗਾ ਵੀ ਅਸੀਂ ਪ੍ਰੋਪਰਲੀ ਚੀਜ਼ਾਂ ਨੂੰ ਕਰੰਟ ਨਾਲ ਰਿਲੇਟ ਕਰ ਲਈਏ। ਤੁਸੀਂ ਉਹ ਸਮਾਂ ਬਚਾਉਣਾ ਹੈ ਤੇ ਤੁਸੀਂ ਕਿਤੇ ਨਾ ਕਿਤੇ ਕਿਸੇ ਟੀਚਰ ਨੂੰ ਜਿਹਨੂੰ ਪਸੰਦ ਕਰਦੇ ਹੋ ਜੁਆਇਨ ਜ਼ਰੂਰ ਕਰ ਸਕਦੇ ਹੋ ਜੀ। ਹਾਂ, ਇਹਦੇ ਨਾਲ ਨਾਲ ਜਿਹੜੇ ਯੂ ਪੀ ਐਸ ਸੀ ਵਾਲੇ ਆ, ਜਿਹੜਾ ਉਹਨਾਂ ਦਾ ਵੀਕ ਪੁਆਇੰਟ ਹੁੰਦਾ, ਸੈਲਫ ਸਟੱਡੀ ਕਰਨਾ ਬਹੁਤ ਚੰਗੀ ਗੱਲ ਆ। G S one, G S two, G S three, G S four strong ਹੈ, ਬਸ ਇੱਕ ਸਟੈਟਸ ਦੇ ਉੱਤੇ ਬਾਈ ਮਿਹਨਤ ਕਰਨੀ ਆ। ਇਹਦੇ ਨਾਲ ਨਾਲ ਲੈਂਗੁਏਜ ਪੇਪਰ ਨੂੰ ਇਗਨੋਰ ਨਹੀਂ ਕਰਨਾ, ਤੁਸੀਂ ਇਹਦੇ ਉੱਤੇ ਜ਼ਰੂਰ ਧਿਆਨ ਦੇਣਾ ਤੇ ਪਲੱਸ ਪੰਜਾਬ ਦੀ ਟੈਸਟ ਸੀਰੀਜ਼ ਜ਼ਰੂਰ ਅਟੈਂਡ ਕਰਨੀ ਹੈ ਜੀ। ਟੈਸਟ ਸੀਰੀਜ਼ ਤੋਂ ਬਿਨਾਂ ਬਹੁਤ ਔਖਾ ਹੈ ਜੀ, ਟੈਸਟ ਸੀਰੀਜ਼ ਤੋਂ ਬਿਨਾਂ ਐਗਜ਼ਾਮ ਕਲੀਅਰ ਕਰਨਾ ਪੋਸੀਬਲ ਹੀ ਨਹੀਂ ਹੈਗਾ। ਹੁਣ ਟੈਸਟ ਸੀਰੀਜ਼ ਕਿੱਥੋਂ ਕਰਨੀ ਹੈ ਜਾਂ ਕਿੱਦਾਂ ਕਰਨੀ, ਉਹ ਤੁਹਾਡੀ ਇੱਛਾ ਹੈ। ਆਪਣੇ ਕੋਲ ਵੀ ਹੈਗੀ ਟੈਸਟ ਸੀਰੀਜ਼, ਤੁਸੀਂ ਕਿਤੋਂ ਵੀ ਜੁਆਇਨ ਕਰ ਸਕਦੇ ਹੋ, ਲੇਕਿਨ ਟੈਸਟ ਸੀਰੀਜ਼ ਜ਼ਰੂਰ ਲਾਓ।
ਸੋ ਸੈਲਫ ਸਟੱਡੀ ਨਾਲ ਦੋ ਕੰਪੋਨੈਂਟ ਹੋ ਗਏ ਸਾਡੇ ਕੋਲੇ, ਜਾਂ ਕਹਿ ਲਓ ਵੀ ਯੂਪੀਐਸਸੀ ਲਈ ਅਲੱਗ ਸਟ੍ਰੈਟਜੀ ਹੋਊਗੀ, ਜਿਨ੍ਹਾਂ ਨੇ ਪਹਿਲੀ ਵਾਰ ਐਗਜ਼ਾਮ ਦੇਣਾ ਉਹਨਾਂ ਲਈ ਅਲੱਗ ਹੈ ਜੀ। ਜਿਹੜੇ ਅਲੱਗ ਵਾਲੇ ਆ, ਹੁਣ ਕੁਝ ਬੱਚੇ ਜਿਹੜੇ ਸਾਡੇ ਨਾਲ ਜੁੜੇ ਹੋਏ, ਅਸੀਂ ਉਹਨਾਂ ਲਈ ਕਿੱਦਾਂ ਤਿਆਰੀ ਕਰਾਉਣੀ, ਮੈਂ ਉਹਨਾਂ ਨੂੰ ਇੱਕ ਵਾਰ ਦੱਸ ਦੇਣਾ ਚਾਹੁੰਦਾ। ਅਸੀਂ ਪ੍ਰੋਪਰਲੀ ਜਿਹੜਾ ਹੈਗਾ ਸਟੂਡੈਂਟਸ ਨੂੰ, ਜੇ ਤੁਸੀਂ ਆਪ ਕਰ ਸਕਦੇ ਹੋ ਤਾਂ ਵੀ ਸੈਲਫ ਸਟੱਡੀ ਕਰੋ, ਬਟ ਜੇ ਨਹੀਂ ਕਰ ਸਕਦੇ ਤਾਂ ਸਾਨੂੰ ਜੁਆਇਨ ਕਰ ਸਕਦੇ ਹੋ ਜਾਂ ਜਿੱਥੋਂ ਤੁਹਾਨੂੰ ਵਧੀਆ ਲੱਗਦਾ ਉੱਥੇ ਜੁਆਇਨ ਕਰ ਸਕਦੇ ਹੋ। ਲੇਕਿਨ ਹਾਂ, ਅਸੀਂ ਕਰਾਵਾਂਗੇ ਕਿੱਦਾਂ ਤੁਹਾਡੇ ਲਈ ਬਾਈ? ਆਲ ਸਬਜੈਕਟ ਕੰਪਲੀਟ ਕਰਵਾਏ ਜਾਣਗੇ, ਸਾਰੇ ਸਬਜੈਕਟ ਕਵਰ ਹੋਣਗੇ। ਇੰਡੀਵਿਜੂਅਲ ਟੌਪਿਕ ਜਿਵੇਂ G S one, G S two, G S three, ਉਹਦੇ ਨੋਟਸ ਪ੍ਰੋਪਰਲੀ ਤੁਹਾਨੂੰ ਮਿਲਣਗੇ ਕੁਐਸਚਨ ਆਨਸਰ ਫਾਰਮ ਦੇ ਵਿੱਚ। ਇਹਦੇ ਨਾਲ ਨਾਲ ਡੇਲੀ D L S A ਦੀ ਰਾਈਟ ਇੱਕ ਸੈਸ਼ਨ ਹੋਊਗਾ, ਠੀਕ ਹੈ, ਮਤਲਬ writing daily writing live session ਹੋਊਗਾ ਤੁਹਾਡੇ ਲਈ, ਜਿਹਦੇ ਵਿੱਚ ਕੁਐਸਚਨ ਆਨਸਰ ਦੀ ਡਿਸਕਸ਼ਨ ਹੋਊਗੀ। ਮੇਨਜ਼ ਟੈਸਟ ਸੀਰੀਜ਼ ਆਪਣੇ ਬੈਚ ਦੇ ਵਿੱਚ ਇਨਕਲੂਡ ਹੋਊਗੀ, ਤੁਹਾਨੂੰ ਉਹ ਨਾਲ ਉਹਦੇ ਮਾਡਲ ਆਨਸਰ ਮਿਲਣਗੇ, ਡਿਸਕਸ਼ਨ ਮਿਲੂਗੀ। ਲੈਂਗੁਏਜ ਪੇਪਰ ਉੱਤੇ ਆਪਾਂ ਪ੍ਰੋਪਰ ਕਮਾਂਡ ਬਣਾ ਕੇ ਰੱਖਾਂਗੇ, ਐਸੇ ਦੇ ਉੱਤੇ ਫੋਕਸ ਕਰਾਂਗੇ ਤੇ ਤੁਹਾਨੂੰ ਕੁਐਸਚਨ ਆਨਸਰ ਫਾਰਮ ਦੇ ਵਿੱਚ ਨੋਟਸ ਪ੍ਰੋਵਾਈਡ ਕੀਤੇ ਜਾਣਗੇ। ਹੋਰ ਗੱਲ, ਜਿਹੜੇ ਬੱਚੇ ਸਾਡੇ ਨਾਲ ਜੁੜਦੇ ਨੇ, ਠੀਕ ਹੈ, ਉਹਨਾਂ ਨੂੰ ਫ੍ਰੀ ਗਾਈਡੈਂਸ ਮਿਲੂਗੀ ਟੌਪਰਸ ਦੇ ਵੱਲੋਂ। ਟੌਪਰਸ ਇੰਟਰੈਕਟ ਕਰਨਗੇ, ਇੰਟਰੈਕਸ਼ਨ ਹੋਊਗੀ ਉਹਨਾਂ ਨਾਲ ਤੇ ਉਹ ਆਪਣੀ ਤਿਆਰੀ ਦੇ ਤਜਰਬੇ ਨੂੰ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਨਗੇ, ਕਿਉਂਕਿ ਅੱਜ ਇਹ ਆਫਸਰ ਨੇ ਲੇਕਿਨ ਕਿਸੇ ਟਾਈਮ ਉਹ ਤਿਆਰੀ ਕਰਦੇ ਸੀਗੇ। ਇਹਦੇ ਨਾਲ ਨਾਲ ਟੈਸਟ ਸੀਰੀਜ਼ ਇਨਕਲੂਡ ਹੈ, ਥ੍ਰੀ ਲੈਵਲ ਅਪਰੋਚ ਹੋਊਗੀ ਆਪਣੀ ਐਂਡ ਸਪੈਸ਼ਲ ਫੋਕਸ ਹੋਊਗਾ ਈ ਐਲ ਐਸ ਦੇ ਉੱਤੇ। ਆਪਣਾ ਐਸੇ, ਸਟੈਟਸ ਤੇ ਲੈਂਗੁਏਜ ਦੇ ਉੱਤੇ ਸਪੈਸ਼ਲ ਫੋਕਸ ਜ਼ਰੂਰ ਕੀਤਾ ਜਾਊਗਾ। Got it? ਚਲੋ, ਹੁਣ ਮੈਂ ਬੈਚਸ ਦੇ ਬਾਰੇ ਦੱਸਦਾ। ਜਿਹੜੇ ਬੱਚੇ ਘਰੇ ਰਹਿ ਕੇ ਪੜ੍ਹਨਾ ਚਾਹੁੰਦੇ ਆ, ਉਹਨਾਂ ਦੇ ਲਈ ਆਨਲਾਈਨ ਬੈਚ ਹੈ, ਉਹਦੀ ਫੀਸ ਸਤਾਰਾਂ ਹਜ਼ਾਰ ਛੇ ਸੌ ਰੁਪਈਆ ਹੈ। ਇਹ ਨੰਬਰ ਹੈ, ਤੁਸੀਂ ਕਾਲ ਕਰ ਸਕਦੇ ਹੋ। ਜਿਹੜੇ ਬੱਚੇ ਸਾਡੇ ਕੋਲ ਚੰਡੀਗੜ੍ਹ ਆ ਕੇ ਪੜ੍ਹਨਾ ਚਾਹੁੰਦੇ ਆ, ਉਹਦੇ ਲਈ ਇਹ ਨੰਬਰ ਹੈ, ਫੀਸ ਹੈਗੀ ਆ ਅਠਾਈ ਹਜ਼ਾਰ ਅੱਠ ਸੌ, ਸਤਾਈ ਹਜ਼ਾਰ ਅੱਠ ਸੌ ਰੁਪਈਆ, ਸੌਰੀ, ਅਠਾਈ ਹਜ਼ਾਰ ਸਤਾਈ ਹਜ਼ਾਰ ਅੱਠ ਸੌ ਰੁਪਈਆ ਫੀਸ ਹੈ। ਨੰਬਰ ਹੈ, ਦੋ ਨੰਬਰ ਹੈ, ਕਿਸੇ ਵੀ ਨੰਬਰ 'ਤੇ ਕਾਲ ਕਰਕੇ ਜਾਣਕਾਰੀ ਲੈ ਸਕਦੇ ਹੋ। ਮੈਂ ਫਿਰ ਕਹਿ ਰਿਹਾ, ਜਿਹੜੇ ਬੱਚੇ ਯੂ ਪੀ ਐਸ ਸੀ ਦਾ ਆਲਰੇਡੀ ਮੇਨਸ ਦੇ ਚੁੱਕੇ ਆ, ਤੁਸੀਂ ਸਿਰਫ ਆਓ, ਸਾਡੇ ਨਾਲ ਜੁੜੋ, ਗਾਈਡੈਂਸ ਲਓ, ਕੋਈ ਵੀ ਬੈਚ ਜੁਆਇਨ ਕਰਨ ਦੀ ਲੋੜ ਨਹੀਂ ਹੈਗੀ, ਠੀਕ ਹੈ ਜੀ। ਇਹਦੇ ਨਾਲ ਨਾਲ ਇੱਕ ਹੋਰ ਚੀਜ਼ ਮੈਂ ਤੁਹਾਨੂੰ ਦੱਸ ਦੇਵਾਂ, ਇਸ ਬੈਚਸ ਦੇ ਨਾਲ ਤੁਹਾਨੂੰ ਟੈਸਟ ਸੀਰੀਜ਼ ਇਨਕਲੂਡਡ ਹੀ ਮਿਲੂਗੀ, ਅਲੱਗ ਤੋਂ ਕੋਈ ਫੀਸ ਪੇ ਨਹੀਂ ਕਰਨੀ ਪੈਣੀ, ਟੈਸਟ ਸੀਰੀਜ਼ ਨਾਲ ਹੈ। ਜੋ ਮੈਂ ਫੀਸ ਮੈਂਸ਼ਨ ਕਰ ਰਿਹਾ, ਇਹਦੇ ਵਿੱਚ ਛੱਬੀ ਟੈਸਟ ਨੇ ਆਪਣੇ, ਜਿਨ੍ਹਾਂ ਦਾ ਸਕੈਡਿਊਲ ਜੇ ਤੁਸੀਂ ਸਾਡੇ ਤੋਂ ਲੈਣਾ ਚਾਹੁੰਦੇ ਹੋ, ਸਾਨੂੰ ਇਹਨਾਂ ਨੰਬਰਾਂ ਉੱਤੇ ਕਾਲ ਕਰ ਸਕਦੇ ਹੋ, ਤੁਹਾਨੂੰ ਇਹਨਾਂ ਟੈਸਟ ਸੀਰੀਜ਼ ਦਾ ਸਕੈਡਿਊਲ ਮਿਲ ਜੂਗਾ। ਤੇ ਜਿਹੜੇ ਬੱਚੇ ਆਫਲਾਈਨ ਤੇ ਆਨਲਾਈਨ ਟੈਸਟ ਸੀਰੀਜ਼ ਜੁਆਇਨ ਕਰਨਾ ਚਾਹੁੰਦੇ ਆ, ਆਨਲਾਈਨ ਟੈਸਟ ਸੀਰੀਜ਼ ਅਲੱਗ ਹੈ, ਆਫਲਾਈਨ ਟੈਸਟ ਸੀਰੀਜ਼ ਆਪਣੇ ਕੋਲ ਅਲੱਗ ਹੈ ਜੀ। So online test, offline test series, ਇਹਦੀ ਫੀਸ ਜਿਹੜੀ ਹੈਗੀ ਆ ਉਹ ਬਾਰਾਂ ਹਜ਼ਾਰ, ਮਤਲਬ ਤੇਰਾਂ ਹਜ਼ਾਰ ਰੁਪਈਆ ਹੈ। ਇਹ ਤੁਸੀਂ ਟੈਸਟ ਸਾਡੇ ਕੋਲ ਆ ਕੇ ਦਵੋਗੇ। ਤੇ ਜੇ ਆਪਾਂ ਗੱਲ ਕਰ ਲਈ ਆਨਲਾਈਨ ਟੈਸਟ ਸੀਰੀਜ਼ ਦੀ, ਸੇਮ ਕੁਐਸਚਨ ਹੋਣਗੇ, ਪਰ ਇਹ ਸਿਰਫ ਆਨਲਾਈਨ ਹੋਊਗੀ। ਇਹ ਤੁਸੀਂ ਆਪਣੇ ਜਿੱਥੇ ਰਹਿੰਦੇ ਹੋ ਉੱਥੇ ਬੈਠ ਕੇ ਪੇਪਰ ਦੇ ਸਕਦੇ ਹੋ। ਜਿਨ੍ਹਾਂ ਨੇ ਸਾਨੂੰ ਚੰਡੀਗੜ੍ਹ ਮਿਲਣਾ ਹੋਵੇ, ਐਡਰੈਸ ਨੋਟ ਕਰ ਸਕਦੇ ਨੇ, ਪੰਜਾਬ ਕੇਸਰੀ ਬਿਲਡਿੰਗ, ਫਸਟ ਫਲੋਰ ਹੈ ਆਪਣਾ, ਵੀਹ ਸੈਕਟਰ ਪੱਚੀ ਡੀ, ਚੰਡੀਗੜ੍ਹ। ਐਡਰੈਸ ਮੈਂ ਕਮੈਂਟ ਵਿੱਚ ਵੀ ਪਿੰਨ ਕਰਵਾ ਦੂੰਗਾ, ਉੱਥੋਂ ਤੁਸੀਂ ਵੀ ਐਡਰੈਸ ਦੇਖ ਕੇ ਪਹੁੰਚ ਸਕਦੇ ਹੋ। ਸੋ ਗਾਈਡੈਂਸ, ਮੈਂਟਰਸ਼ਿਪ, ਇੱਕ ਵਾਰ ਆਓ, ਨੋਟਸ ਚੈੱਕ ਕਰਾਓ, ਕੋਈ ਉਹਦੇ ਚਾਰਜਸ ਨਹੀਂ ਹੋਣਗੇ, ਸਾਨੂੰ ਮਿਲੋ, ਉਸ ਤੋਂ ਬਾਅਦ ਆਪਣੀ ਤਿਆਰੀ ਨੂੰ ਬਿਹਤਰ ਕਰ ਸਕਦੇ ਹੋ ਜੀ। ਸਿਲੈਕਸ਼ਨ ਬਹੁਤ ਜ਼ਰੂਰੀ ਹੈ, ਪੜ੍ਹਨਾ ਆਪਾਂ ਸਿਲੈਕਸ਼ਨ ਦੇ ਲਈ ਹੈ। ਸੋ ਬੈਚਸ ਜਿਹੜੇ ਸੈਲਫ ਸਟੱਡੀ ਵਾਲੇ ਬੱਚੇ ਆ, ਉਹਨਾਂ ਲਈ ਵੀ ਹੈਗਾ ਕਿ ਆਓ, ਸਾਨੂੰ ਮਿਲੋ ਇੱਕ ਵਾਰ, ਤੁਹਾਨੂੰ ਪ੍ਰੋਪਰ ਗਾਈਡ ਵੀ ਕਰਾਂਗੇ, ਤੇ ਜਿਹੜੇ ਬੱਚੇ ਜੁਆਇਨ ਕਰਨਾ ਚਾਹੁੰਦੇ ਆ, ਮੈਂ ਉਹਨਾਂ ਨੂੰ ਵੀ ਜਾਣਕਾਰੀ ਦਿੱਤੀ ਹੈ, ਦੋਨੋਂ ਕੰਮਾਂ ਨਾਲ ਆਪਾਂ ਕਰ ਸਕਦੇ ਹਾਂ ਜੀ, ਠੀਕ ਹੈ। ਸੋ ਬਾਕੀ I hope information ਵਧੀਆ ਲੱਗੀ ਹੋਊਗੀ, ਆਪਣੇ ਦੋਸਤਾਂ ਮਿੱਤਰਾਂ ਨਾਲ ਇਹਨੂੰ ਸ਼ੇਅਰ ਜ਼ਰੂਰ ਕਰਿਓ, ਇੱਕ ਵਾਰ ਸੈਸ਼ਨ ਨੂੰ ਲਾਈਕ ਵੀ ਜ਼ਰੂਰ ਕਰ ਦਿਓ। ਸੋ ਜਿਉਂਦੇ ਵਸਦੇ ਰਹੋ, ਰੱਬ ਖੈਰ ਕਰੇ ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਾਏ ਬਾਏ, ਟਾਟਾ।